ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਪੂਨੀਆ। ਪੂਨੀਆ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਭਿੰਦੇ ਪੂਨੀਆ ਵਾਲੇ ਵੀਰ ਕੋਲ ਆ ਗਏ ਆਪਾਂ ਇੱਕ ਵਾਰ ਤੋਂ ਫੇਰ। ਘਰਿਆਲਾ ਪਿੰਡ ਬਿਲਕੁਲ ਲਾਗੇ ਆ, ਭਾਈ ਲੱਧੂ ਇਧਰ ਬਰਨਾਲਾ ਪਿੰਡ ਥੋੜੀ ਦੂਰੀ ਤੇ ਆ। ਵੈਸੇ ਆਪਾਂ ਤਕਰੀਬਨ 2-3 ਕੁ ਦਿਨ ਪਹਿਲਾਂ ਵੀ ਅਪਡੇਟ ਤੁਹਾਨੂੰ ਦਿੱਤੀ ਸੀ ਕਿ ਦੂਜੇ ਤੀਜੇ ਦਿਨ ਜਿਹੜੇ ਦੋਸਤੋ ਮਾਲ ਨਵਾਂ ਸਟਾਕ ਜਿਹੜਾ ਆਉਂਦਾ ਰਹਿੰਦਾ। ਅੱਜ ਵੀ ਭਿੰਦੇ ਦੇ ਕੋਲੋਂ ਤੁਹਾਨੂੰ ਟੋਟਲ ਜਿਹੜੇ ਤਿੰਨ ਆਪਾਂ ਪਸ਼ੂ ਦਿਖਾਉਣੇ ਆ, ਤਿੰਨੇ ਵਹਿੜਾਂ, ਚਾਰ ਵਹਿੜਾਂ, ਠੀਕ ਆ ਜੀ, ਦੋ ਸੂਈਆਂ ਤੇ ਦੋ ਹੀ ਗੱਭਣ।
ਚਾਰ ਚਾਰ ਰਾਸ।
ਮਾਲ ਪੂਰਾ ਤਸੱਲੀ ਨਾਲ ਦਿਖਾਵਾਂਗੇ। ਮਾਲ ਰੇਟ ਵੀ ਬੜੇ ਜਾਇਜ਼ ਹੁੰਦੇ ਆ। ਸੋ ਜਿੰਨਾ ਦਾ ਰੇਟ ਹੋਊਗਾ ਮੇਰੇ ਭਰਾ, ਠੀਕ ਆ ਜੀ, ਮਾਲ ਦੇ ਅਕੋਰਡਿੰਗ ਹੀ ਮੰਗਿਆ ਜਾਊਗਾ, ਠੀਕ ਆ, ਨਾ ਵੱਧ ਨਾ ਘੱਟ। ਬਿਲਕੁਲ ਥੋੜੀ ਪਤਲੀ ਕਮਾਈ ਕਰਕੇ ਵੀਰ ਪਸ਼ੂ ਦੇ ਦੂਗਾ ਤੁਹਾਨੂੰ। ਬਾਕੀ ਜਿੰਨਾ ਵੀ ਹੋ ਸਕਦਾ ਮਾਣ ਤਾਣ ਆਪਾਂ ਮੌਕੇ ਤੇ ਕਰਵਾ ਦੇਵਾਂਗੇ। ਕੋਈ ਵੀ ਮੇਰਾ ਭਰਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਮੇਸ਼ਾ ਆਪਾਂ ਨੋਟ ਕਰਾ ਦਿੰਦੇ ਹਾਂ, ਹਰੀਕੇ ਪੱਤਨ ਤੋਂ ਕੋਈ 12-13 ਕਿਲੋਮੀਟਰ ਦੀ ਸਾਰੀ ਦੂਰੀ ਆ। ਪੱਟੀ ਮੋੜ ਵੀ ਇੱਥੋਂ ਕੋਈ 8 ਕਿਲੋਮੀਟਰ ਦੀ ਦੂਰੀ ਤੇ ਆ। ਬਾਕੀ ਵਲਟੋਹਾ ਪਿੰਡ ਥੋੜੀ ਦੂਰੀ ਤੇ ਅੱਗੇ ਰਹਿ ਜਾਂਦਾ। ਅੱਜ ਤਰੀਕ 7 ਅਗਸਤ ਤੇ ਸਮਾਂ ਕੋਈ ਸ਼ਾਮ ਦੇ 5:30 ਵਜੇ ਇਹ ਵੀਡੀਓ ਬਣਾ ਰਹੇ ਆਪਾਂ। ਸਭ ਤੋਂ ਪਹਿਲਾਂ ਭਿੰਦੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਸ, ਸਤਿ ਸ੍ਰੀ ਅਕਾਲ।
ਮਹਾਰਾਜ ਠੀਕ ਠਾਕ?
ਚੜ੍ਹਦੀ ਕਲਾ, ਕਿਰਪਾ ਰਾਜ।
ਸ਼ੁਕਰ ਮਾਲਕ ਦਾ।
ਕਿਰਪਾ ਮਹਾਰਾਜ ਦੀ।
ਭਿੰਦੇ ਵੀਰ, ਉਦੋਂ ਵੀ ਆਪਾਂ ਪਰਸੋਂ ਚੌਥ ਦੀ ਗੱਲ ਆ, ਤਿੰਨ ਚਾਰ ਵਹਿੜਾਂ ਦਿਖਾਈਆਂ ਸੀ ਸ਼ਾਇਦ, ਮਾਲ ਵੇਖ ਹੀ ਗਿਆ ਤਕਰੀਬਨ।
ਹਾਂਜੀ ਹਾਂਜੀ। ਹਾਂਜੀ ਹਾਂਜੀ ਰਾਸ, ਹਾਂਜੀ। ਵੇਖ ਗਿਆ, ਵੇਖ ਗਿਆ ਰਾਸ, ਵੇਖ ਗਿਆ। ਤੈਨੂੰ ਫੋਨ ਕਰਤਾ ਉਹਦਾ ਮਾਲ ਆਪਣਾ ਵੇਖ ਗਿਆ।
ਠੀਕ ਆ। ਹਾਂ
ਕੱਲ ਵੀਡੀਓ ਪਾਉਣੀ ਫਿਰ ਤੇਰਾ ਇਦਾਂ ਕਰਕੇ ਚਲੋ ਜ਼ਰੂਰੀ ਹੈ ਜੇ ਹੋਰ ਵੀ ਕਿਤੇ ਭੈਣ ਭਰਾ ਆਂਦੇ ਤੈਨੂੰ।
ਹਾਂ, ਠੀਕ ਆ, ਬਿਲਕੁਲ। ਅੱਛਾ ਭਿੰਦੇ ਵੀਰੇ, ਅੱਜ ਜਿਹੜੀਆਂ ਆਪਾਂ ਵਹਿੜਾਂ ਦਿਖਾਉਣੀਆਂ ਨੇ ਚਾਰ ਆ, ਇਹ ਤਾਂ ਜਸਟ ਮੈਨੂੰ ਲੱਗਦਾ ਵੀ ਹੁਣ ਕੁਝ ਸਮਾਂ ਪਹਿਲਾਂ ਸੂਈ ਆ, ਜੇਰ ਪੈ ਜਾਣੀ ਇਹਦੀ।
ਹਾਂਜੀ ਹਾਂਜੀ ਹਾਂਜੀ। ਹਾਂ, ਜੇਰ ਆ ਵੀ ਅੱਧਿਓਂ ਜ਼ਿਆਦਾ ਆ ਗਈ ਆ ਤੇ ਜੇਰ ਪੈ ਜਾਣੀ।
ਠੀਕ ਆ। ਗੱਬਣ ਦੋ ਆ ਵਹਿੜਾਂ, ਦੋ ਸੂਈਆਂ, ਠੀਕ ਆ ਜੀ।
ਹਾਂ, ਦੋ ਗੱਭਣਾਂ, ਦੋ ਸੂਈ।
ਲਓ ਵੀ ਕ੍ਰਾਸ ਹੀ ਆਂਗਾ, ਠੀਕ ਆ। ਬਾਕੀ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਿਹਾ ਜੇ। ਸੋ ਜ਼ਰੂਰੀ ਬੇਨਤੀ ਆਪਾਂ ਹਮੇਸ਼ਾ ਸਾਰੇ ਭਰਾਵਾਂ ਨੂੰ ਕਰਦੇ ਆ, ਹਰੇਕ ਵਾਰੀ ਕਰਦੇ ਰਵਾਂਗੇ, ਕਿਉਂਕਿ ਖਰੀਦਦਾਰ ਕੋਈ ਭਰਾ ਨਵਾਂ ਪਹਿਲੀ ਵਾਰੀ ਵੀਡੀਓ ਵੇਖਦਾ ਤੇ ਬੇਨਤੀ ਆਪਣੇ ਚੈਨਲ ਤੇ ਇੱਕੋ ਇੱਕ ਹੁੰਦੀ ਆ, ਤਸੱਲੀ ਤੁਸੀਂ ਇੱਥੇ ਆਣ ਕੇ ਕਰਿਓ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ ਡਿਟੇਲ। ਲੈ ਵੀ ਭਿੰਦੇ ਵੀਰ, ਸ਼ੁਰੂਆਤ ਕਰਦੇ ਆ ਪਹਿਲਾਂ ਆਪਾਂ ਇਸ ਵੈੜ ਤੋਂ, ਠੀਕ ਆ ਜੀ।
ਹਾਂਜੀ ਹਾਂਜੀ, ਇਸ ਤੋਂ ਕਰ ਲੈਣੇ।
ਸੋ ਦੋਸਤੋ, ਇਹ ਸੂਈ ਹੈ ਕੁਝ ਕੁ ਸਮਾਂ ਪਹਿਲਾਂ ਆ। ਮਗਰ ਬੱਚਾ ਕਿ ਵੱਛੀ ਹੈ?
ਵੱਛੀ ਵੱਛੀ ਰਾਸੇ ਵੱਛੀ ਹੈ।
ਮਗਰ ਵੱਛੀ ਹੈ। ਜਸ਼ਨ ਬਹੁਤਾ ਤਸੱਲੀ ਨਾਲ ਵਿਖਾਵੀਂ ਮਾੜਾ ਜਿਹਾ। ਆ ਵੱਛੀ ਹੈ ਮਗਰ, ਨਾੜੂਆ ਗਿੱਲਾ। 2 ਘੰਟੇ 3 ਹੋ ਗਏ ਨੇ ਸੂਈ ਨੂੰ।
ਹਾਂਜੀ ਹਾਂਜੀ, ਇਹਨੂੰ 3-4 ਘੰਟੇ ਹੋ ਗਏ ਸੂਈ ਨੂੰ।
ਭਿੰਦੇ ਵੀਰ, ਕੀ ਵੇਰਵਾ, ਸੂਆ ਕਿੰਨਵਾਂ ਲੱਗਦੀ ਆ?
ਇਹ ਰਾਸਿਆ ਸੂਆ ਤੀਸਰਾ ਹੈ, ਰੀਨਲ ਤੀਸਰਾ ਸੂਆ ਹੈ, ਤੀਜਾ ਸੂਆ ਸੂਈ ਆ।
ਆ ਤੀਜਾ ਸੂਆ।
ਅਜੇ ਚਲੋ 2 ਦਿਨ ਕੱਢਦੀ ਪਾਸੇ ਆ ਕੇ ਪਸ਼ੂ ਤੁਹਾਨੂੰ ਪਤਾ ਕਰ ਜਾਂਦਾ ਤੇ ਬਾਕੀ ਚੰਗੇ ਰਿਕਾਰਡ ਵਾਲੇ ਆ।
ਹਾਂ, ਠੀਕ ਆ ਜੀ।
ਮਾਲਕ ਦੀ ਕਿਰਪਾ ਵੀ ਐਡੀ ਵੈੜ ਨੂੰ ਚਲੋ ਤੂੰ ਵੀ ਸਿਆਣਾ ਕਿੱਡੀ ਤਗੜੀ ਆ, 25 ਲੀਟਰ ਤੇ ਰਮਾਨ ਨਾਲ ਚਵਾ ਜੂਗੀ।
ਲਓ ਵੀ ਢਾਂਚਾ ਢੂੰਚਾ ਤੁਸੀਂ ਮੇਰਾ ਭਰਾ ਦੇਖੋ ਪੂਰੀ ਤਸੱਲੀ ਨਾਲ। ਫੁੱਲ ਭਾਰੇ ਵਜਨ ਵੀ ਲੋਡ ਦੇ ਵਿੱਚ ਆ ਕਰਮ ਵਾਲੀ, ਚਲੋ ਸੂ ਸਵਾ ਦੇ ਵਿੱਚ ਆ। ਆ ਬੱਚਾ ਕਰਮ ਵਾਲੀ ਦੇ ਬਿਲਕੁਲ ਅੰਦਰੋਂ ਹੀ ਆਇਆ, ਵੱਛੀ ਆ ਤੇ ਸੂ ਸਵਾ ਕੇ ਇੱਕ ਵਾਰੀ ਪਸ਼ੂ ਥੋੜੀ ਜਿਹੀ ਤਹਿ ਜੀ ਲਾ ਜਾਂਦੇ ਆ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਰਾਸ ਇੱਕ ਮੇਰਾ ਭਰਾ ਬੇਨਤੀ ਤੈਨੂੰ ਅੱਗੇ ਹਰ ਵਾਰੀ ਕਰਦਾ, ਕਿਉਂਕਿ ਕਿਸੇ ਦਿਨ ਗਾਹਕ ਆਪੇ ਆਪਣੇ ਤੇ ਟਿਕ ਜਾਣਾ।
ਕੱਦ ਕਾਠ ਵੱਡਾ ਆ ਆ
ਮੈਂ ਮੰਗਦਾ ਉਹ ਜੋ ਲੈਣਾ ਹੈ। ਭੈਣ ਭਰਾ ਫੇਰ ਫੋਨ ਕਰਦੇ, ਜੇ 100 ਫੋਨ ਆਉਂਦਾ ਤੇ 50 ਮੇਰੇ ਭੈਣ ਭਰਾ ਇਸ ਤਰ੍ਹਾਂ ਹੀ ਜਾਂਦੇ ਆ।
ਆ ਆ
ਆਪਾਂ ਉਹੀ ਮੁੱਲ ਕਰਨਾ ਜੋ ਮੈਂ ਲੈਣਾ। ਕੋਈ ਨਾ ਅੰਤ ਨੂੰ ਕਿਸੇ ਨਾ ਕਿਸੇ ਦਿਨ ਆਪੇ, ਜਿਸ ਤਰ੍ਹਾਂ ਸਰਵਨ ਸਿੰਘ ਪੱਡਿਆਲਾ ਸੰਦੀਪ ਦੇ ਚੈਨਲ ਤੇ ਪਾਉਂਦਾ ਨਾ, ਉਹ ਛੋੜ ਹੀ ਕਰਦਾ, ਉਹਨੂੰ ਫੋਨ ਹੀ ਉਹ ਲਾਉਂਦਾ ਜਿੰਨੇ ਪੈਸੇ ਪਾਉਣੇ।
ਠੀਕ ਆ ਆ ਆ ਬਿਲਕੁਲ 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 ਹਾਂ।
ਆਪਣਾ ਸੁਭਾਅ ਉਹੀ ਮੈਂ ਮੰਗਣਾ, ਵੱਧ ਮੈਂ ਮੰਗਣਾ ਨਹੀਂ ਤੇ ਘੱਟ ਮੈਂ ਲੈਣਾ ਨਹੀਂ।
ਲਓ ਵੀ ਠੀਕ ਆ ਜੀ।
ਹਾਂਜੀ,
ਇਹ ਦੋਸਤੋ ਲੈਣ ਦੇਣ ਵਾਲੀ ਗੱਲ ਬਾਤ ਹੋਊਗੀ, 100 200 ਵਿੱਚੋਂ ਜਿਵੇਂ ਆਂਦੇ ਵੀ ਛੋਟ ਹੀ ਹੋਣੀ ਆ। ਇਹ ਨਹੀਂ ਵੀ ਮੰਗ ਕੇ 75 ਤੇ ਬਾਅਦ ਵਿੱਚ ਚੀਜ਼ 55,000 ਦੀ ਦੇ ਦੇਣੀ, ਉਹ ਕੰਮ ਨਹੀਂ ਹੋਣਾਗਾ। ਲੈ ਵੀ ਸੇਵਕ, ਇੱਕ ਵਾਰੀ ਖੋਲ ਕੇ ਮਾੜਾ ਤੋੜ ਕੇ ਦਿਖਾ।
ਹੋਰ
ਬਾਕੀ ਥੱਲੇ ਪੁੱਤ ਮਾੜਾ ਜਿਹਾ ਲੇਵਾ ਵਿਖਾ ਦੇ, ਥਣ ਵਿਖਾ ਦੇ ਵੀਰਾਂ ਨੂੰ, ਮੁੱਠੀ ਮੁੱਠੀ ਥਣ ਆ, ਵੰਡ ਵਿਰਲ ਬਹੁਤ ਵਧੀਆ, ਠੀਕ ਆ ਜੀ, ਚੰਗੀ ਆ ਸਪੇਸ ਗੈਪ। ਸੋ ਬਾਕੀ ਜੇਰ ਜੁਰ ਆਈ ਖਲੋਤੀ ਆ, ਕੋਈ 10-15 ਮਿੰਟਾਂ ਤੱਕ ਬਹਿਣ ਬੂਣ ਦੀ ਦੇਰੀ ਆ, ਕਰਮਾਲੀ ਦੇ ਜੇਰ ਪਾ ਜਾਣੀ ਆ। ਆਹ ਸਾਹਮਣੇ ਦੇਖੋ, ਠੀਕ ਆ ਜੀ।
ਚੰਗੀ ਰਾਸ ਹੈ, ਚੰਗੇ ਰਿਕਾਰਡ ਵਾਲੀ ਹੈ ਕਿ ਮਾਲਕ ਦੀ ਕਿਰਪਾ, ਕਿਸੇ ਗੱਲ ਦਾ ਸ਼ੱਕ ਨਹੀਂ ਹੈਗਾ।
ਹਾਂ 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 ਹਾਂ, ਆਹ ਦੇਖੋ ਜੀ, ਕਰੋ ਚੈੱਕ, ਠੀਕ ਆ ਜੀ। ਬਾਕੀ ਹਵਾਨੇ ਲੇਵੇ ਦੀ ਇਧਰੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਸੇਵਕ ਇੱਕ ਮਿੰਟ, ਆਹ ਮਿੰਟ, ਆਹ ਦੇਖੋ ਜੀ, ਥੋੜਾ ਜਿਹਾ ਕਾਹਲੀ ਪੈਂਦੀ ਹੈ ਕਿਉਂ ਤਾਜ਼ੀ ਸੂਈ ਆ, ਬੱਚਾ ਜਦੋਂ ਥੋੜਾ ਜਿਹਾ ਪਸ਼ੂ ਤੋਂ ਦੂਰ ਹੋ ਜੇ ਤੇ ਪਸ਼ੂ ਕਾਹਲਾ ਜ਼ਰੂਰ ਪੈਂਦਾ, ਠੀਕ ਆ ਜੀ।
ਡਾਕਟਰ ਸਾਡਾ ਲਵਾ
ਆਹ ਵੇਖੋ ਮੁੱਠੀ ਮੁੱਠੀ ਥਣ ਆ, ਵੰਡ ਵਿਰਲ ਕਰਮਾਂ ਵਾਲੀ ਦੇ ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਗਿੱਠਾਂ ਹੀ ਵੱਜਦੀਆਂ ਵਿੱਚ। ਤੇ ਢਾਂਚਾ ਮੇਰਾ ਭਰਾ ਤੁਸੀਂ ਆਪ ਦੇਖ ਲਓ, ਕਿਉਂਕਿ ਸਿਫਤ ਜਿਹੜੀ ਆ ਦੋਸਤੋ, ਚਲੋ ਪਸ਼ੂ ਆ ਬੇਜ਼ਬਾਨੇ ਆ, ਸਿਫਤ ਕਰਨੀ ਪੈਂਦੀ ਆ, ਚੰਗੀ ਚੀਜ਼ ਦੀ ਸਿਫਤ ਨਹੀਂ ਕਰਨੀ ਤੇ ਕਰਨੀ ਕਿੰਦੀ ਆ, ਠੀਕ ਆ। ਸੂਆ ਤੀਜਾ, ਬਾਕੀ ਭਿੰਦੇ ਵੀਰ ਥੋੜਾ ਥੋੜਾ ਬਹੁਤਾ ਧਾਰਾ ਧੁਰਾ ਮਾਰ ਕੇ ਤਸੱਲੀ ਕੀਤੀ ਹੈ,
ਇਹ ਰਾਸ ਹੈ। ਇਹ ਜ਼ੋਰ ਪਾਉਣ ਤੋਂ ਪਹਿਲਾਂ ਆਪਾਂ ਬੌਲਾ 4-5 ਕਿਲੋ ਚੋ ਕੇ 2 ਕਿਲੋ ਇਹਨੂੰ ਵੀ ਪਿਆਦਾ ਹੈ, ਬੱਚੇ ਨੂੰ ਚੰਗਾਦਾ 2-2.5 ਕਿਲੋ ਬਾਲਟੀ 'ਚ ਵੀ ਪਿਆ ਹੈ।
ਠੀਕ ਆ। ਚਲੋ ਜੀ, ਲੈ ਵੀ ਸੇਵਕ ਤੋਰ ਲਾ।
ਹਾਂਜੀ,
ਸੋ ਦੋਸਤੋ ਜੇਰ ਜੂਰ ਪ੍ਰੋਪਰ ਪਾ ਹੀ ਦੇਣੀ ਆ ਕਰਮਾਂ ਵਾਲੀਆਂ, ਠੀਕ ਹੈ। ਤੁਸੀਂ ਦੇਖੋਗੇ ਅੱਧੋਂ ਜ਼ਿਆਦਾ ਜਿਹੜੀ ਜੇਰ ਆਈ ਖਲੋਤੀ ਆ, ਪ੍ਰੋਪਰ ਜੇਰ ਪੈ ਗਈ, ਉਹਦੀ ਵੱਖਰੇ ਤੌਰ ਤੇ ਵੀਡੀਓ ਕਲਿੱਪ ਤੁਹਾਨੂੰ ਮਿਲ ਜੂਗੀ। ਬਾਕੀ ਕਰਮਾਂ ਵਾਲੀ ਲੇਵੇ ਚੱਡੇ ਦੀ ਤੁਸੀਂ ਵੇਖ ਹੀ ਸਕਦੇ ਜੇ, ਕੋਈ ਫੋੜ ਛਾਂਗ ਨਹੀਂ ਕੀ, ਕੋਈ ਬੱਚਾ ਨਹੀਂ ਐਕਸਟਰਾ ਲੱਗਾ, ਠੀਕ ਹੈ। ਚਾਰੇ ਥਣ ਆ ਚੰਗੇ ਬਾਈ ਵਿੱਥ, ਚੰਗੇ ਗੈਪ ਤੇ ਲੱਗਾ, ਠੀਕ ਹੈ। ਆਹ ਦੇਖੋ, ਆਹ ਦੇਖੋ ਜੀ, ਰੋਕ ਰੋਕ ਦਾ ਥਣ ਕਰਮਾਂ ਵਾਲੀ ਕੱਢ ਆਊਗੀ। ਬਾਕੀ ਵਜਨ ਲੋਡ ਪੂਰਾ, ਚਲੋ ਮਗਰ ਵੱਛੀ ਹੈ ਵੀ ਪਲੱਸ ਪੁਆਇੰਟ ਆ। ਭਿੰਦੇ ਵੀਰ ਮੰਗ ਦੱਸ, ਡਿਮਾਂਡ ਕੀ ਕਰਦਾ ਇਹਦੀ?
ਇਹਦਾ ਰਾਸ ਹੈ ਇੱਕੋ ਇੱਕ ਆਪਾਂ ਮੁੱਲ ਕਰਨਾ, ਕੋਈ ਜ਼ਿਆਦਾ ਇਹਦਾ ਆਪਾਂ ਮੁੱਲ ਕਰਨਾ ਨਹੀਂ, ਠੀਕ ਹੈ ਨਾ।
ਆ
ਇਹ 77,000 ਦੀ ਵੈਟ ਦੇ ਦੇਣੀ ਆਪਾਂ, 77,000 ਦੀ।
77 ਦੀ, ਠੀਕ ਹੈ ਜੀ।
ਹਾਂਜੀ, ਬਸ ਫਿਕਸ ਜੋ ਇਹਦਾ ਲੈਣਾ।
77 ਦੀ ਨਹੀਂ ਫਿਰ ਦੇਣੀਗੀ, ਫਿਰ 2000 ਭਰਾ ਦੇ ਕਹਿਣ ਤੇ ਵੀ ਮਾਨਤਾਨ ਕਰਦੇ, 75 ਦੀ ਜਾਣਦੇ ਫਿਰ।
75 ਦੀ ਰਾਸ ਹੋ ਗਈ ਬਸ।
ਬਾਕੀ ਵਿੱਚੋਂ ਜੋ ਕੋਈ 100 200 ਕੋਈ ਰੱਸਾ ਛੋੜ ਛੁੱਟੇ ਰਹਿ ਜੇ ਵਿੱਚ ਤੇਰੇ।
ਹਾਂ, ਇਹਦੇ ਵਿੱਚ ਛੋੜ ਹੀ ਪਹਿਲਾਂ ਬੇਨਤੀ ਕਰਤੀ ਵੀਡੀਓ ਚੱਲਣ ਤੋਂ, ਇਹਦੇ ਵਿੱਚ ਛੋੜ ਹੀ ਮੇਰਾ ਭਰਾ ਉਹੀ ਫੋਨ ਲਾਇਆ ਜੇ, ਨਾ ਆਪਦਾ ਸਮਾਂ ਖਰਾਬ ਕਰੋ ਨਾ ਮੇਰਾ ਕਰੋ।
ਆ ਆ ਲਓ ਵੀ,
75,000 ਚ ਛੋੜ ਕਰਾਂ 200 400 500 ਬਸ ਉਹੀ ਹੈ।
ਲਓ ਵੀ, ਮੁੱਲ ਜਿਹੜਾ ਕਿਸਾਨ ਵੀਰੋ ਆਪਾਂ ਹਮੇਸ਼ਾ ਹੀ ਚਾਹਾਂਗੇ ਵੀ ਪਹਿਲਾਂ ਹੀ ਜਾਇਜ਼ ਮੰਗਿਆ ਜਾਵੇ, ਵੀ ਜਿਹੜਾ ਕਿਸੇ ਭੈਣ ਭਰਾ ਨੂੰ ਜਿਹੜਾ ਅਣਜਾਣ ਆ ਚਾਹੇ ਜਾਣਕਾਰ ਆ, ਉਹਨੂੰ ਇੱਕ ਵਾਕਈ ਰਾਹ ਰਸਤਾ ਮਿਲ ਸਕੇ ਵੀ ਵਾਕਈ ਇੱਥੋਂ ਘੱਟ ਆਪਾਂ ਨੂੰ ਮਿਲਣੀ ਨਹੀਂ ਸ਼ਾਇਦ।
ਪਸੰਦ ਆਉਂਦੀ ਹੈ ਮੇਰਾ ਵੀਰ ਸੌਦਾ ਕਰਿਓ। ਇੱਕ ਵਿਖਾਉਣੇ ਆ, ਗੋਰੇ ਰੰਗ ਦੇ ਵਿੱਚ ਵੈੜ ਆ ਗਈ ਆ, ਬਿਲਕੁਲ ਵਾਈਟ ਸਫੇਦ ਰੰਗ ਆ। ਇਹ ਭਿੰਦੇ ਵੀਰ ਗੱਭਣ ਹੈ?
ਇਹ ਨਹੀਂ, ਇਹ ਰਾਸਿਆਂ ਵੀ ਸੂਈ ਆ।
ਸੂਈ ਹੈ।
ਇਹ ਵੀ ਸੂਈ ਆ, ਪਰਸੋਂ ਤੜਕੇ ਸੂਈ ਆ।
ਆ।
ਥੱਲੇ ਦੀ ਬਿਲਕੁਲ ਟਾਇਟ ਰਹਿੰਦੀ, ਬਿਲਕੁਲ ਫਿਕਸ।
ਆ।
ਠੀਕ ਆ। ਤੇ 13 ਕਿਲੋ ਬੌਲਾ ਆਪਾਂ ਤਾਂ ਅੱਗੇ ਵੀ ਉਹਨੇ ਭੈਣ ਭਰਾ ਇੱਥੇ ਆ ਕੇ ਜਿਹੜੀ ਸੂਈ ਮੇਰੇ ਘਰੇ ਚੋਕੇ ਖੜੇ।
13 ਕਿਲੋ ਬੋਲਾ।
ਹਾਂ, 13 ਕਿਲੋ ਬੌਲਾ ਲਾਮਾ ਦੇਣ ਆਪਾਂ ਚੋਕੇ ਖੜੇ।
ਆ ਪਰਸੋਂ ਦੀ ਸੂਈ ਆ।
ਪਰਸੋਂ ਦੀ ਸੂਈ ਆ।
ਮਗਰ ਕੀ ਆ?
ਮਗਰ ਇਹਦੇ ਵੱਛੀ ਆ। ਇਹਦੇ ਮਗਰ ਡੱਬੀ ਵੱਛੀ ਆ।
ਵੱਛੀ ਆ ਮਗਰ। ਮਗਰ ਡੱਬੀ ਵੱਛੀ ਆ ਗਈ ਆ, ਪਰਸੋਂ ਦੀ ਸੂਈ ਆ, ਦੂਜਾ ਸੂਆ, ਦੂਜਾ ਸੂਆ।
ਹਾਂਜੀ, ਇਹ ਕੋਲ ਲਿਆ ਕੱਢ ਕੇ ਤੇ ਵੱਛੀ।
ਤੇ ਬੋਲਾ ਕਿੰਨਾ ਦੱਸਿਆ, 12 ਕਿ ਕਿੰਨਾ?
ਹਾਂਜੀ ਹਾਂਜੀ, 13 ਕਿਲੋ ਐ ਸਾਫ਼ ਕਰਤੀ ਆ, ਜਿੱਦਾਂ ਮਰਜ਼ੀ ਭੈਣ ਭਰਾ ਹੋਵੇ ਮਿਣੇ, ਜਿੰਨੀ ਮੈਨੂੰ ਸਾਈ ਪਾਊਗਾ ਤੇ ਓਨੀ ਮੈਂ ਡਬਲ ਮੋੜੂੰਗਾ।
13 ਕਿਲੋ। ਠੀਕ ਆ। ਹਾਂ ਲੈ ਵੀ 13 ਕਿਲੋ ਦੋਸਤੋ ਇਸ ਵਕਤ ਬੋਲਾ। ਬਾਕੀ ਥਣ ਵੇਖੋ ਤੁਸੀਂ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ।
ਆ ਚੱਡੇ ਦੀ ਫਿਕਸ ਰਹਿੰਦੀ ਆ।
ਚੱਡਾ ਨਿੱਗਰ ਚੱਡਾ ਰੱਖਦੀ ਆ। ਆ ਮਗਰ ਵੱਛੀ ਆ, ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਵੀ ਬੁਲਬੁਲ ਦਾ ਬੱਚਾ ਹੀ ਆ, ਵੱਛੀ ਮਗਰ ਚੰਗੀ ਆ।
ਬਾਕੀ ਰਾਸਿਆ ਮੈਂ ਮੇਰੇ ਵੀਰ ਪਿਛਲੀ ਵਾਰ ਜਰਸੀ ਗਾਂ ਨੂੰ ਜੋਗੇ ਵਾਲੇ ਤੋਂ ਤੁਰੇ ਸੀ, ਮੁੜ ਕੇ ਉਹ ਆ ਗਏ ਇੱਥੇ ਹਰੀ ਗਿਆ ਲੱਗ ਗਏ ਤੇ ਮੈਨੂੰ ਆਂਹਦੇ ਤੂੰ ਗਾਂ ਵੇਚਤੀ।
ਆ
ਮੈਂ ਗਾਂ ਉਹਦੇ ਵਾਸਤੇ ਡੱਕਣੀ ਜੇ ਜਿਹੜੇ ਭੈਣ ਭਰਾ ਨੇ ਸਾਈ ਪਾਈ।
ਆ
ਦੂਜਾ ਭੈਣ ਭਰਾ ਆ ਜਾਵੇ, ਜੇ ਉਹਦੇ ਨਾ ਵੀ ਕਿਤੇ ਬੇਸ਼ੱਕ ਖੁੱਲੀ ਚੋ ਕੇ ਵੇਖ ਲੇ, ਕਿਉਂਕਿ ਜਿਹੜੇ ਭੈਣ ਭਰਾ ਮੰਨਣ ਇਹ ਸਾਈ ਪਾ ਦੇ ਉਹਨੇ ਨਹੀਂ ਇਸ ਤਰ੍ਹਾਂ, ਕਿਉਂਕਿ ਉਹਨਾਂ ਨੂੰ ਖਤਰਾ ਕੋਈ 1000 1500 ਲੈ ਕੇ ਭਿੰਦਾ ਗਾਂਹ ਪਛਾਣ ਹੋ ਜੇ।
ਹੂੰ ਹੂੰ ਆ ਨਹੀਂ ਨਹੀਂ ਨਹੀਂ, ਪਸੰਦ ਆਉਂਦੀ ਠੀਕ ਆ, ਨਹੀਂ ਤੇ ਸਾਈ ਦੇਣਾ 1000 1500 ਰੱਖਿਆ ਨਹੀਂ ਜਾਊਗਾ, ਉਸੇ ਵੇਲੇ ਵਾਪਸ ਕਰ ਦਿੱਤਾ ਜਾਊਗਾ।
ਆਪਾਂ ਇਹ ਕੰਮ ਕਰਨ ਵਾਲੇ ਨਹੀਂ। ਹਾਂਜੀ, ਉਸੇ ਵੇਲੇ ਦਿੱਤਾ ਜਾਊ ਵਾਪਸ। ਹਾਂ
ਇਹ ਨਹੀਂ ਹੋਊਗਾ ਵੀ ਸਾਡਾ ਦਿਹਾੜੀ ਮਾਰਤੀ, ਸਾਡਾ 2 ਘੰਟੇ ਖਰਾਬ ਕਰਤੇ। ਕੋਈ ਟਾਈਮ ਮੇਰਾ ਭਰਾ ਲਿਮਟ ਬੰਨ ਕੇ ਅਗਲੇ ਨੂੰ ਦੱਸ ਦਿਆ ਕਰੋ ਵੀ 2 ਘੰਟੇ 'ਚ ਆ ਜਾਂਗੇ, ਚੌਂ ਚ ਆ ਜਾਂਗੇ।
ਹਾਂ,
ਟਾਈਮ ਪੱਕਾ ਤਾਂ ਤੁਸੀਂ ਦੇ ਦਿਆ ਕਰੋ, ਓਨੇ ਟਾਈਮ ਤੱਕ ਪਸ਼ੂ ਤੁਹਾਡਾ ਵਿਕਦਾ ਨਹੀਂਗਾ। ਜੇਕਰ ਸਾਈ ਇੱਥੇ ਆਇਆ ਕਿਸੇ ਦੇ ਅਨਫਿੱਟ ਹੁੰਦੀ ਆ, ਉਹ ਸਾਈ ਓਨੇ ਟਾਈਮ ਦੇ ਵਿੱਚ ਮੁੜ ਵੀ ਜਾਊਗੀ। ਬਾਕੀ
ਉਦੋਂ ਮੁੜ ਕੇ ਵੀਰਾਂ ਨੇ ਸਾਨੂੰ ਤੋਰ ਕੇ, ਕਿਉਂਕਿ ਉਹ ਜਦੋਂ ਆਏ ਆ ਉਹਨਾਂ ਚਿਰ ਨੂੰ ਮੈਨੂੰ ਕਿਸੇ ਨੇ ਪੈਸੇ ਪਾਤੇ ਗਾਂ ਦੇ, ਆਪਾਂ ਗਾਂ ਵੇਚਤੀ ਆ।
ਆ
ਕਿਸੇ ਦੀ ਸਾਈ ਪਾਈ ਤੋਂ ਬਗੈਰ ਗਾਂ ਵੇਚੀ ਆ ਤੇ ਤੇਰੇ ਚੈਨਲ ਤੇ ਆਪਾਂ ਨੂੰ ਕੋਈ ਕਵੇ ਕਿ ਸਾਈ ਪਾਈ ਉਹਦੇ ਇਹ ਤਾਂ ਲਈ ਤੈਨੂੰ
ਠੀਕ ਆ। ਲਓ ਵੀ ਇੱਕ ਵਾਰੀ ਤੋੜ ਕੇ ਦਿਖਾ ਰਹੇ ਆ ਦੋਸਤੋ, ਅੱਜ 3 ਦਿਨ ਦਾ ਸਮਾਂ ਹੋ ਗਿਆ ਤੇ ਨਿੱਗਰ ਚੱਡਾ ਰੱਖਦੀ ਹੈ ਕਰਮਾਂ ਵਾਲੀ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਲੰਬਾਈ ਲੰਬੂਈ ਚੰਗੀ ਆ ਵੈੜ ਦੀ। ਦੂਜਾ ਸੂਆ, ਮਗਰ ਵੱਛੀ, ਤਿੰਨਾਂ ਦਿਨਾਂ ਦੀ ਸੂਈ, 13 ਕਿਲੋ ਬੋਲਾ। ਆਹ ਦੇਖੋ ਜੀ, ਸੋ ਫਿਕਸ ਲੇਵਾ ਕਰਮਾਂ ਵਾਲੀ ਦਾ। ਬਾਕੀ ਬੂਥੀ ਬਾਥੀ ਵੇਖੋ ਮੇਰਾ ਭਰਾ, ਛੋਟੀ ਬੂਥੀ, ਛੋਟਾ ਕੰਨ ਆ।
ਸੋਹਣੀ ਵੇ ਰਾਸਿਆ ਕਿੱਡੀ ਆ, ਇੱਕ ਬਾਜ ਹੀ ਆ ਗਏ।
ਨਹੀਂ ਸੋਹਣੀ ਸਨਾ ਆਪਸ ਨੂੰ ਚੰਗਾ, ਸਨਾ ਆਪਸ ਨੂੰ ਚੰਗਾ ਵੈੜ ਦੀ।
ਹਾਂਜੀ,
ਆਹ ਦੇਖੋ ਜੀ, ਕਰੋ ਚੈੱਕ, ਠੀਕ ਹੈ ਜੀ। ਹਾਂ ਲੈ ਵੀ ਤੋਰ ਲਾ ਸੇਵਕ, ਠੀਕ ਹੈ ਜੀ। ਤੇ ਬਾਕੀ ਲੇਵੇ ਦੀ ਸਾਫ ਸੁਥਰੀ ਹੈ, ਕੋਈ ਪਸ਼ੂ ਦੇ ਵਿੱਚ ਉਨੀ ਕੀ ਹੁੰਦੀ ਤਾਂ ਆਪਾਂ ਪਹਿਲਾਂ ਦੱਸ ਦਵਾਂਗੇ।
ਇਧਰ ਆਸਿਆ ਚਲੋ ਤੇਰੇ ਕੋਲੇ ਟਾਈਮ ਘੱਟ, ਤੂੰ ਵੀ ਕੋਈ ਦੋ ਚਾਰ ਵੀਡੀਓ ਗਾਂ ਅੱਗੇ ਤੇ ਬਣਾਉਣੀ ਹੁੰਦੀਆਂ, ਇੰਨਾ ਤੇਰੇ ਕੋਲੇ ਵੀ ਟਾਈਮ, ਫਿਰ ਤੂੰ ਮੇਰੇ ਕੋਲੇ ਕਿੰਨਾ ਚਿਰ ਬਹੇਗਾ, ਨਹੀਂ ਤੇ ਤੈਨੂੰ ਚੋ ਕੇ ਵਿਖਾਉਣਾ ਫਿਰ ਤੂੰ ਮੰਨਦਾ।
ਹਾਂਜੀ ਆਹ
ਆਹ
ਲਓ ਜੀ, ਠੀਕ ਆ, ਇਹ ਦੋਸਤੋ ਪੂਰੀ ਡਿਟੇਲ ਆ, ਇਹ ਮਗਰ ਵੱਛੀ ਆ ਤੇ ਬਾਕੀ ਮੁੱਲ ਆਪਾਂ ਪੁੱਛ ਲੈਨੇ ਭਿੰਦੇ ਵੀਰ। ਚਲੋ ਇਹ ਚਵਾ ਦੇ, ਚਲੋ ਕਿਸੇ ਮਿਹਨਤ ਸਦਕਾ 15 ਚਵਾ ਦੇ, 14, ਹੁਣ ਆਪਾਂ 13 ਚਵਾ ਦਾਂਗੇ।
ਆਪਾਂ 13 ਕਿਲੋ, ਜਿਹੜਾ ਭੈਣ ਪਰ 13 ਕਿਲੋ ਦਾ ਸਾਈ ਪਾ ਗਿਆ ਤੇ ਲੀਟਰ ਮਾਰ ਲੈ ਦੋਵੇਂ ਟਾਈਮ 13 ਦਾ 12.5 ਨਿਕਲ ਜੇ ਤੇ ਡਬਲ ਮੋੜ ਦੂ ਜਿੰਨੀ ਪਾ ਦੂਗਾ।
ਹਾਂ, ਤੇ ਮੁੱਲ ਕਿੰਨਾ ਕਰ ਦਈਏ?
ਇਹਦਾ ਮੁੱਲ ਹਾਂ ਨਾ 56,000 ਰੁਪਏ।
56,000।
ਆ ਬਸ ਜੋ ਦੇਣ ਲੈਣੇ ਆ।
ਇੱਧਰ ਨੂੰ ਮੂੰਹ ਕਰ ਮੇਰਾ ਭਰਾ, ਮੇਰੀ ਵੀ ਮੰਨੇਗਾ ਕਿ ਨਹੀਂ ਮੰਨੇਗਾ?
ਆਪੇ ਤੂੰ ਆਣਾ ਵੀ ਮੈਂ ਲੇਟ ਆ, ਦੇਖੋ ਹੀ ਮੁੱਲ ਕਰੀ ਜਾ।
ਨਹੀਂ, ਦੋ ਦੱਸ ਗਏ ਰੱਖੀਏ ਜੇ ਦੋ ਦੋ ਅੱਜ ਫਿਰ ਕੋਈ ਗੱਲ ਨੀ, ਜਾਣ ਦਈਏ ਵੈਸੇ।
ਜਾਣ ਦੇ ਕੋਈ ਨਹੀਂ, ਦੋ ਚੁੱਕ ਟੋਰਾ।
ਲਓ ਵੀ 2000 ਹੀ ਪਿੰਡਾਂ ਦਾ ਵੀ ਡਾ ਦਾਂਗੇ। ਕਿੰਨੇ 54 ਦੀ ਹੋ ਗਈ?
54 ਦੀ ਹੋ ਗਈ। ਤੇ ਪਰ ਵੱਛੀ ਵੇਖ ਲੈ ਰਾਸਿਆ, ਦੁੱਧ ਚੱਲ ਜੇ ਤੇ ਭਾਵੇਂ 18 20 ਤੇ ਚੱਲ ਜੇ, ਪਰ ਦੂਜੇ ਦਿਨ ਦੀ ਥੱਲੇ 13 ਕਿਲੋ ਮੰਨ ਕੇ ਤੇ ਵੇਖ ਲੈ ਸੋਹਣੀ ਕਿੱਡੀ ਆ।
54,000 ਦੀ। ਆ ਹਾਂ, ਲਓ ਵੀ 13 ਕਿਲੋ ਆ ਤੇ 54,000 ਦੀ ਅੱਜ ਮੇਰੇ ਭਰਾਵਾਂ ਨੂੰ ਮਿਲ ਜਾਣੀ ਆ। ਵੱਛੀ ਵੀ ਅਫਲਾਤੂਨ ਹੀ ਹੈ ਨੀਰੀ, ਠੀਕ ਆ। ਬਾਕੀ ਮੇਰਾ ਭਰਾ ਮਾਰ ਲਿਓ ਚਾਰਾ। ਚਲੋ ਮਗਰ ਵੱਛੀ ਆ, ਪਲੱਸ ਪੁਆਇੰਟ ਆ, ਚਾਹੇ ਵੱਛਾ ਵੀ ਹੋਵੇ ਤਾਂ ਵੀ ਕਿਸੇ ਭਰਾ ਨੇ ਖਰੀਦਦਾਰੀ ਕਰਨੀ ਹੁੰਦੀ ਹੈ, ਠੀਕ ਆ। ਮਗਰ ਵੱਛੀ ਆ ਤੇ ਸਿਰਫ 54,000 ਦੀ ਮਿਲ ਜਾਣੀ ਆ।
54,000 ਦੀ ਰਾਸਿਆ। ਹਾਂ,
ਅਗਲਾ ਇਧਰ ਐਨੀਮਲ ਤੁਹਾਨੂੰ ਦਿਖਾਉਣੇ ਆ ਵੈੜ, ਇਹ ਵੀ ਕਰਮ ਵਾਲੀ ਕ੍ਰੋਸ ਬਰੀਡ ਦੇ ਵਿੱਚ ਆ। ਥਣ ਥੁਣ ਇਹਨੂੰ ਵੀ ਜਿਹੜਾ ਲੱਗਾ ਕਰਮ ਵਾਲੀ ਆਂਦੀ ਇਹ ਵੀ ਮੈਨੂੰ ਲੱਗਾ, ਠੀਕ ਆ। ਆਹ ਦੇਖੋ,
ਥਣ ਔਰ ਰਾਸ ਥਣ ਤਾਂ ਮਾਲਕ ਦੀ ਕਿਰਪਾ ਹੋ ਰਿਹਾ।
ਆਹ ਵੇਖੋ ਜੀ, ਬਹੁਤ ਸੋਹਣੀ ਹੈ। ਬਾਕੀ ਭਿੰਦੇ ਵੀਰ ਸੂਬਿਆਂ ਦੇ ਵਿੱਚ ਕਿਵੇਂ ਹੋਊਗੀ ਇਹ?
ਸੋ ਇਹ ਦੂਸਰੇ ਰਾਸਿਆਂ ਕੋਈ ਮੰਨ ਲੇਗੇ ਆ, ਦੂਸਰੇ ਤੀਸਰੇ ਨਹੀਂ ਹੋ ਸਕਦੀ।
ਦੂਸਰੇ ਸੂਬੇ ਆ, ਨਿੱਗਰ ਬਾਕੀ ਜਿੰਨੀ ਵੀ ਚਲੋ ਕਰਮ ਇੱਕ ਹੈ, ਗੇਂਦ ਵਾਂਗੂ ਗੋਲ ਹੀ ਆ।
ਐ ਗਏ ਤਾਂ ਗੋਲ ਥੱਲੇ ਵੀ ਗੋਲ ਹੀ ਰਹਿਣੀ ਆ।
ਆਹ
ਤੇ ਦੁੱਧ 12 13 ਕਿਲੋ ਚਵਾ ਜੇ 14 ਇੱਥੇ ਚਵਾਉਗੀ, 18 20 ਕਿਲੋ ਵਾਲੀ ਨਹੀਂ ਆਪਾਂ ਦੇ ਵਿੱਚ ਚਵਾ ਜੂਗੀ ਜਾਵੇ, ਕਿਉਂਕਿ ਆਪਾਂ ਪੈਸੇ ਹੀ ਉਹਨੇ ਮੰਗਣੇ ਆ ਤੇ।
ਗੱਲ ਤਾਂ ਗੱਲ ਹੈ ਭਿੰਦੇ ਵੀਰ, ਚਲੋ ਜ਼ਬਾਨੋਂ ਦੇ ਵੀ ਬੋਲਾਂ ਦੀ ਕਿਹੜੀ ਗੱਲ ਆ।
ਹਾਂਜੀ
ਬਾਕੀ ਆਪਾਂ ਇਹ ਗੱਲ ਕਹਿ ਸਕਦੇ ਵੀ ਜਿਹੋ ਜਿਹਾ ਵਜਨ ਲੋੜ ਆ ਵੀ 13 14 14 ਲੀਟਰ ਨੂੰ ਕਰਮ ਵਾਲੀ ਨੂੰ ਮਖੌਲਾ ਹੀ ਕਰਨਾ ਚਾਹੀਦਾ।
ਹਾਂਜੀ ਹਾਂਜੀ, ਮਖੌਲ ਕਰਨਾ ਜੇ ਤੇ ਆਖਣ ਨੂੰ
ਆਪਾਂ 18 20 ਲੀਟਰ ਨਾ ਤਾਂ ਕਹਿਣੇ ਦਾ ਨਾ ਹੀ ਓਨੇ ਰੁਪਈਏ ਲੈਣੇ ਇਹਦੇ।
ਮੈਂ ਤਾਂ ਰਾਸ ਵੇਚਣੀ, ਮੈਂ ਤਾਂ ਇੱਥੇ ਵੀਡੀਓ ਭੈਣ ਭਰਾਵਾਂ ਨਾਲ 20 ਕਿਲੋ ਆਖ ਦੂ, ਕਈ ਤਾਂ ਆਨਲਾਈਨ ਲਈ ਜਾਂਦੇ ਮੇਰੇ ਕੋਲ, ਕਿਹਦੇ ਕਿਸੇ ਨੇ ਆਉਣਾ ਕਿ ਨਹੀਂ ਆਉਣਾ।
ਹਾਂ,
ਪਰ ਆਪਦੀ ਸਮਝ ਵੇਖੋ 13 ਤੇ 14 ਕਿਲੋ 15 ਤੋਂ ਥੱਲੇ ਥੱਲੇ ਰਹਿਣੀ ਜੇ।
ਸੂਬੇ ਦੂਜੇ ਹਨਾ, ਸੇਵਕ ਇਹਨੂੰ ਖੋਲ ਕੇ ਤਸੱਲੀ ਨਾਲ ਤੋੜ ਦੇ ਵੀਰੇ, ਬਾਹਰ ਕੱਢ ਕੇ ਵਿਖਾ ਦੇ।
ਹਾਂ, ਸੂਏ ਇਹਨੇ ਦੂਸਰੇ ਹੌਲੀ ਹੌਲੀ ਸੇ ਤੋਰੀਆਂ ਪੁਰਾਣੀ ਫੜ ਲਾ ਮੁੰਡੇ।
ਲਓ ਵੀ ਇਹ ਦੂਜਾ ਸੂਬਾ ਹੈ ਦੋਸਤੋ। ਸਮਾਂ ਕਰਮਾਂ ਵਾਲੀ ਲੈ ਜੇ 5 ਲੈ ਜੇ 4, ਦੁੱਧ ਕਰਮਾਂ ਵਾਲੀ 13 ਚਵਾ ਜੇ 14 ਚਵਾ ਜੇ, ਇੰਨੀ ਕੁ ਦੀ ਬਿਲਕੁਲ ਇੱਕ ਆਈਡੀਆ ਹੈ। ਕਿਉਂਕਿ ਬਹੁਤੇ ਵੀਰ ਕਈ ਵਾਰ ਆਪਾਂ ਇਹ ਨਹੀਂ ਹੁੰਦਾ ਵੀ ਸਟਾਂਪ ਤੇ ਲਿਖ ਕੇ ਦੇ ਦਿੱਤਾ ਕਿਸੇ ਭਰਾ ਨੂੰ, ਗਰੰਟੀ ਤਸੱਲੀ ਦੋਸਤੋ ਅਗਲੇ ਸਾਹ ਦੀ ਨਹੀਂ ਹੈਗੀ ਕਿ ਮੈਂ ਵਾਰ-ਵਾਰ ਕਹਿੰਦਾ ਇਹ ਚਵਾ ਜੇ 13, ਇਹ ਚਵਾ ਜੇ 14, ਠੀਕ ਹੈ ਜੀ। ਬਾਕੀ ਮੇਰਾ ਭਰਾ ਸੇਵਾ ਵੀ ਮੈਟਰ ਕਰਦੀ ਆ। ਦੂਜਾ ਸੂਆ ਵੈੜ ਸੂੰਦੀ ਆ। ਬਾਕੀ ਮੁੱਠੀ ਮੁੱਠੀ ਥਣ ਵੀ ਇਹ ਨਹੀਂ ਹੋਊਗਾ ਮੁੱਠੀ ਮੁੱਠੀ ਕਹਿਤਾ ਤੇ ਇੱਥੇ ਕੋਈ ਭਰਾ ਉਂਗਲਾਂ ਪੋਟਿਆਂ ਨਾਲ ਚਵਾਈ ਕਰਦਾ ਫਿਰੇ, ਠੀਕ ਆ। ਆਹ ਦੇਖੋ,
ਬਾਕੀ ਰਾਸੇ ਅਜੇ ਬਣੂ 2-3 ਦਿਨ ਲਾਏ ਨਾ ਪੂਰੀ ਖੁੱਲ ਜੂਗੀ, ਜਿਹੜੀ ਢਿੱਲ ਹੈ ਪੂਰੀ ਬਣਾ ਜੂਗੀ।
ਹਾਂ ਹਾਂ, ਬਾਕੀ ਨਖੇੜ ਨਖੂੜ ਆਪਸੀ ਥਣਾਂ ਦਾ ਬਹੁਤ ਵਧੀਆ, ਠੀਕ ਆ। ਵੰਡ ਵਿਰਲ ਚੰਗੀ ਆ, ਨਖੇੜ ਚੰਗਾ ਆ। ਤੁਹਾਨੂੰ ਆਪਾਂ ਥੋੜਾ ਲਾਗਿਓਂ ਵਿਖਾਈਏ। ਆਹ ਦੇਖੋ,
ਐਂ ਜੇ ਅੱਗੋਂ ਦੀ ਨਹੀਂ ਰਾਸੇ ਵਿਖਾ ਦੇ ਸਾਨੂੰ ਪੈਣ।
ਆਹ ਦੇਖੋ ਜੀ, ਆਹ ਦੇਖੋ, ਸਪੇਸ ਗੈਪ, ਬਾਕੀ ਥਣ ਬੜਾ ਸੁਆਦੀ ਹੈ, ਠੀਕ ਆ ਜੀ। ਸਫਾਈ ਵਾਲਾ ਥਣ ਲੱਗਾ, ਚਲੋ ਹਰੇਕ ਭਰਾ ਨੂੰ ਸੁਹੰਡਣੀ ਹੋਵੇ, ਮਾਲਕ ਜਿੱਥੇ ਵੀ ਘਲਾਵੇ ਲੈਣੀਆਂ ਕਰੇ ਉਹਨੂੰ ਭਰਾ ਨੂੰ। ਵੱਛੀ ਚੰਗੀ ਆ, ਬਾਕੀ ਆਉਣ ਵਾਲਾ ਸਮਾਂ ਦੱਸ ਦੂਗਾ ਜਦੋਂ ਪੀਕ ਪੂਕ ਤੇ ਚੱਲੀ ਕਰਮਾਂ ਵਾਲੀ, ਠੀਕ ਆ ਜੀ, ਕਿੰਨੀ ਕੁ ਖੁਸ਼ ਕਰਦੀ ਹੈ ਕਿਸੇ ਭਰਾ ਨੂੰ।
ਰਸ ਦੇ ਜੇ ਤੇ ਭਾਵੇਂ 15 ਤੋਂ ਵੱਧ ਹੀ ਦੇ, ਤਿਆਰ ਹੋਈ ਦੱਸੂਗੀ, ਪਰ ਅਜੇ ਕੱਚੀ ਆ 2-3 ਦਿਨਾਂ ਦੀ, ਤਾਂ ਕਰਕੇ ਆਣੇ ਵੀ ਅਜੇ ਹਾਲ ਦੀ ਘੜੀ ਚੱਲ ਇੰਨਾ ਹੀ ਮੰਨ ਕੇ ਕੋਈ ਭੈਣ ਭਰਾ ਸੌਦਾ ਕਰੇ।
ਆ ਹਾਂ ਹਾਂ, ਬਿਲਕੁਲ ਜੀ ਬਿਲਕੁਲ। ਲੈ ਵੀ ਵੈੜ ਇਹ ਵੀ ਚੰਗੀ ਆ ਭਿੰਦੇ ਫਿਰ, ਇਹਦਾ ਮੁੱਲ ਉਹੀ ਕਰਨਾ ਵੀ ਜਿਹੜਾ ਚਲੋ ਦੂਜੀਆਂ ਵੈੜਾਂ ਕੋਲ ਲੈ ਲੈਣਾ।
ਹਾਂਜੀ, ਲੈ ਹੀ ਲੈਣਾ ਰਸ, ਲੈ ਹੀ ਲੈਣਾ।
ਬਸ ਭਾਜੀ
ਇਹਦਾ ਹਾਂ ਤੇ ਨਾ 47,000 ਰੁਪਇਆ ਲੈਣਾ, ਹਾਂ ਤੇ ਨਾ।
47,000। ਹਾਂ ਤੇ ਨਾ ਹੀ ਤੇ ਭਰਾ ਦੀ ਮਾਮਲਾ ਵਿੱਚੋਂ ਹੋਰ ਵੈੜ ਦਾ ਅੱਗੇ ਰਹਿ ਗਈ ਜਾ ਕੇ ਇੱਕ ਤੀਜੀ ਵਾਰ ਇਹਦਾ ਵੀ ਕਰਦੇ ਜਾਂਦੇ ਦੋ ਦੇ ਹਿਸਾਬ ਨਾਲ ਹੀ
ਹਾਂ ਦੱਸ ਦੇ ਤੂੰ। ਆਹ ਲੈ ਆ ਜਾਂ ਛੱਡਿਆ ਰਸ ਦੋ ਹੀ 45 ਪੂਰੇ ਦੀ ਦੇ ਦਿਆਂਗੇ।
45 ਦੀ ਪੂਰੇ ਦੀ। ਲਓ ਵੀ ਇਹ ਵੀ 45,000 ਪੂਰੇ ਦੀ ਹੋ ਜਾਊਗੀ, ਕੱਚਾ ਮੁੱਲ ਨਹੀਂਗਾ, ਬਾਕੀ ਆਪਾਂ ਗਲਤ ਵੀ ਨਹੀਂ ਕਹਿ ਸਕਦੇ, ਠੀਕ ਹੈ ਜੀ। ਅੱਗੋਂ ਘਰਾਂ ਦੇ ਵਿੱਚੋਂ ਮਾਲ ਖਰੀਦਣਾ ਵੀ ਬੜਾ ਜ਼ਿਆਦਾ ਔਖਾ ਹੋਇਆ ਪਿਆ ਤੇ ਸਾਫ਼ ਸੁਥਰਾ ਪਸ਼ੂ ਵੀ ਬੜਾ ਘੱਟ ਲੱਭਦਾ, ਜਦੋਂ ਲੱਭਦਾ ਉਦੋਂ ਹੱਦੋਂ ਵੱਧ ਰੇਟ ਹੁੰਦੇ ਆ। ਘੋਲ ਘਲਈਆ ਕਰਕੇ ਚਲੋ ਖਰੀਦਦਾਰੀ ਕਰਨੀ ਪੈਂਦੀ ਹੈ, ਕੋਈ ਦੋ ਪੈਸੇ ਵਪਾਰੀ ਨੇ ਵੀ ਲੱਭਣੇ ਆ।
ਬਾਕੀ ਰਸ ਤੂੰ ਵੇਖ ਲਿਆ ਮਾਲ ਦਾ, ਆਪਾਂ ਜਿੰਨਾ ਕੁ ਮੁੱਲ ਪਾਉਂਦੇ ਆ 30 30 32 32 ਦੀਆਂ ਕਿਸੇ ਨੇ ਫੜਾ ਨਹੀਂ ਦੇਣੀਆਂ, ਸਾਰੇ ਭੈਣ ਭਰਾ ਜਾਂਦੇ ਆ ਘਰਾਂ 'ਚ।
ਹਾਂ, ਸਾਰੇ ਸਿਆਣੇ ਆ ਵੀਰੇ, ਜਿਵੇਂ ਘਰੋਂ ਸੇਲ ਆਹ ਜਾਨਵਰ ਸੇਲ ਕਰਨਾ ਹਰੇਕ ਨੂੰ ਹੁੰਦਾ ਵੀ ਇੱਥੋਂ ਤੱਕ ਪਹੁੰਚਾਈਏ ਤੇ ਪੂਰੇ 50,000 ਵੱਟ ਗਏ
ਹੈਂ ਵੀ ਆਹ ਵੀ ਯਾਰ ਚੰਗੀ ਵੈੜ ਮੇਰੀ, ਮੈਂ 50,000 ਤੇ ਵਟਾਂ ਤੇ ਆਪਾਂ ਮੁੱਲ ਹੀ ਇਹਦਾ ਹਾਂ ਨਾ 45,000 ਲੈਣਾ, ਕੋਈ 1000 2000 ਇਹ ਚੋਂ ਮੈਂ ਵੀ ਲਿਆ ਨਾ, ਇਹ ਦੋ ਘੱਟ ਘੱਟ ਤੱਕ ਇਹਨੇ ਫੜਾ ਨਹੀਂ ਦੇਣੀ।
ਆ। ਹਾਂ ਬਸ ਬਸ।
ਹਾਂਜੀ,
ਲਓ ਵੀ ਅਗਲੀ ਵਾਰ ਵੱਲ ਚੱਲਦੇ ਆ, ਇੱਕ ਹੋਰ ਤੁਹਾਨੂੰ ਗੋਲਾ ਤੋਹਫਾ ਵਿਖਾ ਦਿੰਦੇ ਆ। ਇੱਧਰ ਵੇਖੋ ਮੇਰਾ ਕਰਮਾਲ, ਠੀਕ ਹੈ ਜੀ। ਉਹ ਗੁੱਠ ਦੇ ਵਿੱਚ ਆ, ਜਿਵੇਂ ਗੱਲ ਕਰਦੇ ਆ ਵੀ ਭਿੰਦੇ ਨੇ ਬਰੂਦ ਹੀ ਲਾਇਆ ਹੈ।
ਆ ਇਹ ਐਂਡ ਤੇ ਲਾਇਆ ਮੈਂ, ਬਾਅਦ ਚ ਛੱਡਾਂਗੇ।
ਨਹੀਂ ਨਹੀਂ, ਆਹ ਵੇਖ ਲਓ, ਜਦੋਂ ਜਿਵੇਂ ਸਾਰੇ ਪਟਾਕੇ ਚਲਾ ਲਈਏ ਕਿਤੇ ਐਂਡ ਦੇ ਵਿੱਚ ਰੱਖ ਨਹੀਂ ਲਈਦਾ ਵੱਡਾ ਜਿਹੜਾ ਖੜਕਾ ਜ਼ਿਆਦਾ ਕਰਦਾ। ਪਿੰਡ ਵਾਲਿਆਂ ਦੇ ਵੀ ਮੁੱਕਿਆ ਨਹੀਂ ਅਜੇ, ਸੌਣ ਲੱਗਿਆ।
ਖੜਕਾ ਇਹ ਮੁੜ ਕੇ ਆਨੰਦ ਸੌਣ ਲੱਗਿਆ ਚਲਾਵਾਂਗੇ, ਇੱਕ ਦੋ ਵੱਡੇ ਵੱਡੇ ਰੱਖ ਲਓ, ਸੌਣ ਲੱਗੇ ਜਾ ਉਹ ਗੱਲ ਹੀ, ਇਹ ਬਾਅਦ ਚ ਚਲਾਉਣੇ ਆ।
ਲੈ ਜੀ ਫੇਰ ਸੇਵਕ ਬਾਹਰ ਕੱਢ, ਜਿੱਡੀ ਸ਼ਹਿ ਨੂੰ ਬਾਹਰ ਕੱਢ ਕੇ ਦਿਖਾ ਭਰਾਵਾ।
ਖੜ ਸੇ ਕੋ ਬਾਹਰ
ਵੱਛੀ ਦੋਸਤੋ ਚੰਗੀ ਆ, ਪਲੀ ਸਾਂਭੀ ਪੂਰੀ ਆ,
ਇਹ ਵਿਖਾ ਦੀ ਰਾਤ ਸਿਆ ਕਰਾ ਦਲੀਲ ਲਾਇਆ ਹੈ।
ਬਾਕੀ ਮੇਰਾ ਭਰਾ ਪਸੰਦ ਆਊਗੀ। ਵੈਸੇ ਵਹਿੜਾਂ ਸਾਰੀਆਂ ਪਸੰਦ ਆਉਣ ਵਾਲੀਆਂ, ਪਰ ਚਲੋ ਮੈਨੂੰ ਲੱਗਦਾ ਵੀ ਇਹ ਵੀ ਕਰਮ ਵਾਲੀ ਮੇਰੀ ਟੂੰਬ ਹੀ ਆ। ਆਹ ਵੇਖੋ,
ਬੂਥੀ ਵਾਲਾ ਰਾਸਿਆ ਭੋਰਾ ਗਾ।
ਆ ਬੂਥੀ ਵੀ ਭੋਰਾ ਜੀ ਆ ਤੇ ਜਰਸੀ ਕ੍ਰੋਸ ਬਰੀਡ ਦੇ ਵਿੱਚ ਆ। ਪਿੰਦੇ ਆਪਣਾ ਸੇਵਕ ਹੌਲੀ ਤੋਰੀ ਵੀਰੇ। ਆ ਦੇਖ,
ਤੇ ਦੂਸਰਾ ਸੂਆ ਰਾਸਿਆ ਰਹੀ ਨਾਲ ਸੁਣੀ ਹੋ ਤੇ ਦਿਨ ਇਹ ਵੀ 3-4 ਦਿਨ ਖੜਦੀ ਹੋ।
ਆ ਲਓ ਜੀ, 3 ਲੈ ਜੇ 4 ਲੈ ਜੇ ਕਰਮ ਵਾਲੀ, ਠੀਕ ਹੈ ਜੀ। ਮਸ਼ਕਾਂ ਹੀ ਬੰਨੀ ਫਿਰਦੀ ਥੱਲਿਓਂ, ਆਰਡਰ ਉਡਰ ਦੀ ਕੁਆਲਿਟੀ ਚੰਗੀ ਆ, ਬਿਲਕੁਲ ਫਿਕਸ ਲੇਵਾ ਤੇ ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ, ਠੀਕ ਆ। ਤੇ ਆਹ ਦੇਖੋ,
ਇੱਕ ਸਾਈਡ ਤੇ ਮਾੜੀ ਜੀ ਭਾਲੀ ਆ ਥਾਨੂੰ, ਕੋਈ ਭੈਣ ਭਰਾ ਇਹ ਨਾ ਆਖੇ ਵੀ ਸ਼ਾਇਦ ਮਾੜਾ ਜਿਹਾ ਮੋਟਾ ਕਿਉਂ ਭਾਲਿਆ, ਕੋਈ ਇੱਥੇ ਆ ਕੇ ਭੈਣ ਭਰਾ ਨੇ ਵੇਖ ਹੀ ਲੈਣੀ ਆ।
ਹਾਂ ਆਹ ਦੇਖੋ ਜੀ, ਹਾਂ
ਵਿਖਾ ਦੇ ਚੱਜ ਨਾਲ ਕਰਾਂ।
ਆਹ ਦੇਖੋ ਜੀ,
ਆ ਗਿਆ ਸਾਈਡ ਨੂੰ ਬੈਠੇ ਇੱਧਰ ਭਾਲਿਆ।
ਹਾਂ ਲਓ ਜੀ, ਐਨ ਤਸੱਲੀ ਕਰੋ ਮੇਰਾ ਭਰਾ, ਮਾਲ ਵੇਖੋ ਪੂਰੀ ਸਾਫ ਸੁਥਰੀ ਆ, ਕਰੋ ਚੈੱਕ ਜੀ।
ਹਾਂਜੀ, ਆ ਵਿਖਾ ਦੇ ਅਗਲੇ ਬੰਨੇ ਵੀ, ਓਨੀ ਗਾਂਹ ਓਨੀ ਪਿਛਾਂਹ। ਇੱਧਰ ਆ
ਹੈ ਵੀ ਨਹੀਂ ਤੋਹਫਾ।
ਬੂਥੀ ਵੇ ਭੋਰਾ ਵੀ ਜਿੰਨੀ।
ਆਹ ਬੂਥੀ ਹੈ, ਠੀਕ ਹੈ ਜੀ, ਜਿਵੇਂ ਕਿ ਜਰਸੀ ਬਰੀਡ ਨੂੰ ਵੇਖਦੇ ਆ ਉਸੇ ਤਰ੍ਹਾਂ ਡੂੰਘ ਆ ਦੋਨਾਂ ਅੱਖਾਂ ਦੇ ਵਿੱਚ। ਆਹ ਕ੍ਰੋਸ ਵਿੱਚ ਗਈ ਹੈ ਕਰਮਾਂ ਨੇ, ਠੀਕ ਹੈ ਜੀ, ਕ੍ਰੋਸ ਬਰੀਡ ਮੰਨ ਕੇ ਕੋਈ ਭਰਾ ਸੌਦਾ ਆਪਣਾ ਕਰ ਲੇ। ਆਹ ਦੇਖੋ।
ਮੱਝ ਨੂੰ ਨਹੀਂ ਰਾਸ ਇਹੋ ਜਿਹਾ ਥਣ ਹੈਗਾ ਮੱਝ ਨੂੰ ਵੀ।
ਹਾਂ ਠੀਕ ਹੈ, ਲੈ ਵੀ ਤੋਰ ਵੀ ਗੁਰਸੇਵਕ ਸਿੰਘ।
ਵਹਿੜਾਂ ਰਾਸ ਆ, ਤੈਨੂੰ ਤਿੰਨ ਵਿਖਾਈਆਂ, ਤਿੰਨਾਂ ਚੋਂ ਕਿਸੇ ਦਾ ਕੋਈ ਥਣ ਨਹੀਂ ਜੇ ਵੀ ਥਣ ਮਾੜਾ ਹੈ।
ਨਹੀਂ, ਵੱਛੀਆਂ ਚਾਰੇ ਚੰਗੀਆਂ ਨੇ ਵੈਸੇ ਭਿੰਦੇ।
ਹਾਂ, ਉਹ ਭੈਣ ਭਰਾ ਦਾ ਆਪਦਾ ਥਣ ਲੰਮਾ ਵੇਖ ਕੇ ਹੀ ਸਾਈ ਪਾਵੇ, ਇਹ ਨਾ ਸੋਚੇ ਯਾਰ ਥਣ ਨਾ ਨਿੱਕਾ ਹੋਵੇ ਕਿਤੇ, ਚਵਾਈ ਵਾਲਾ ਨਾ ਹੋਵੇ, ਉਹ ਆਪਾਂ ਜ਼ਿੰਮੇਵਾਰ ਇੱਥੋਂ ਆਊਗਾ।
ਹਾਂ ਲਓ ਜੀ, ਕਰੋ ਚੈੱਕ, ਠੀਕ ਆ। ਸੋ ਇਹ ਐਂਡ ਦੇ ਵਿੱਚ ਆਪਾਂ ਤੁਹਾਨੂੰ ਇੱਕ ਦੋਸਤੋ ਤੋਹਫਾ ਦਿਖਾਉਣਾ ਸੀਗਾ, ਸੋ ਪਸੰਦ ਆਊਗਾ ਭਰਾਵਾਂ ਨੂੰ। ਵੈਸੇ ਮਾਲ ਆਪੋ ਆਪਣੀ ਜਗ੍ਹਾ ਤੇ ਸਾਰੇ, ਠੀਕ ਆ ਜੀ, ਗਾਲਾਂ ਹੀ ਗਾਂਦੀਆਂ ਨੇ, ਠੀਕ ਆ। ਤੇ ਚੰਗੀ ਹੈ ਵੱਛੀ, ਤੁਹਾਨੂੰ ਦਿਖਾਤੀ ਹੈ, ਦੂਜਾ ਸੂਆ। ਤੇ ਭਿੰਦੇ ਫਿਰ ਇਹਦਾ ਕੀ ਪਰਤਾ ਰਹੂਗਾ ਮੁੱਲ?
ਇਹ ਰਾਸਿਆ ਆਪਾਂ ਦੇ ਦੇਣੀ ਪੂਰੇ 52,000 ਦੀ।
ਪੂਰੇ 52 ਦੀ।
ਹਾਂ,
ਦੱਸ ਦਈਏ ਉਤਲਾ ਚੁੱਪ ਕਰਕੇ,
ਚੱਲ ਦੋ ਵਿੱਚੋਂ ਛੱਡ, ਪੂਰੇ 50 ਦੀ ਤੇ 1000 ਇੱਕ ਅਖੀਰਲਾ ਤੋਹਫਾ ਕਰਕੇ 1000 ਇੱਕ ਹੋਰ 49,000 ਦੀ।
ਹੱਸਦੇ ਖੁਸ਼ੀ ਰਾਜੀ ਖੁਸ਼ੀ। ਆ 49 ਦੀ
ਤੇ ਬਾਕੀ ਵੇਖ ਲਾ ਵੀ ਜੇ ਤੇ ਕੋਈ ਸ਼ੱਕ ਤੂੰ ਦੱਸ ਦੇ।
ਆਉਣ ਦੇ ਫਿਰ ਇਹ ਨਾ ਕੋਈ ਸੱਜਣ ਆ ਕੇ ਵੀ ਸਾਰਿਆਂ ਦੇ ਦੋ ਦੋ ਹੀ ਆਉਣ ਤਾਂ 47,000 ਦੀ ਆਉਂਦੀ।
47,000 ਦੀ।
ਆਹੋ,
ਨਹੀਂ, ਤੂੰ ਦੋ ਪਹਿਲਾਂ ਛਡਾ ਗਿਆ, ਦੋ ਮਗਰੋਂ ਛਡਾ ਗਿਆ, ਧੱਕਾ ਨਹੀਂ ਹੁੰਦਾ ਥੋੜਾ ਜਿਹਾ?
ਧੱਕਾ ਫਿਰ ਭਿੰਦੇ ਵੇਖ ਲਾ, ਜਿਹੜੇ ਆਂਦੇ ਵੀ ਤੀਰੋਂ ਆਂਦੇ ਵੀ ਕਮਾਨੋਂ ਤੀਰ ਤੇ ਦੂਜਾ ਜ਼ਬਾਨੋਂ ਬੋਲ।
ਜ਼ਬਾਨੋਂ ਬੋਲ ਜਿਹੜੇ ਜਾਣਦੇ ਜਾਣਦੇ ਵੀ 47
47 ਦੀ ਜਾਣ ਦੇ ਮੌਜਾਂ ਕਰਨ ਦੇ ਕੋਈ ਸੱਜਣ ਲੈ ਕੇ ਜਾਂ ਮੌਜ ਕਰਨ ਦੇ ਮੇਰਾ ਭਰਾ।
ਮੌਜ ਕਰਨ ਦੇ ਜਾਣਦੇ 47,000।
ਲਓ ਵੀ ਮੌਜ ਕਰੂਗਾ ਮੇਰਾ ਭਰਾ। 47,000 ਦੀ ਦੋਸਤੋ ਇਹ ਵਹਿੜ ਤੁਹਾਨੂੰ ਮਿਲ ਜੂਗੀ। ਬਾਕੀ ਮੇਰਾ ਭਰਾ ਆਪ ਵੇਖ ਲਓ, ਕਿਸੇ ਪਾਸੇ ਸ਼ੱਕ ਨਹੀਂਗਾ, ਨਾ ਵਿਖਾਉਣ ਚ ਤੇ ਨਾ ਵਹਿੜ ਦੇ ਬਿਲਕੁਲ ਬੰਦ ਥਣ ਦੇ ਵਿੱਚ। ਤੇ ਕਰੋ ਮੇਰਾ ਭਰਾ ਪਸੰਦ, ਮਾਲ ਸਾਰਾ ਹੀ ਸੋਹਣਾ ਹੈ, ਚੰਗੇ ਪਸ਼ੂ ਆ। ਚਲੋ ਕੋਈ ਮੇਰਾ ਭਰਾ ਦੂਰ ਨੇੜੇ ਨਹੀਂ ਆ ਜਾ ਸਕਦਾ ਹੈਗਾ, ਉਹਨਾਂ ਵੀ ਸੌਦਾ ਕਰਨਾ ਹੁੰਦਾ। ਸਾਫ ਸੁਥਰਾ ਪਸ਼ੂ ਲੱਭ ਰਹੇ ਹੋ ਤੁਸੀਂ, ਭਾਅ ਪੜਤੇ ਦੇ ਵਿੱਚ ਲੱਭ ਰਹੇ ਹੋ, ਇੱਕ ਵਾਰੀ ਬਿਲਕੁਲ ਵੀਡੀਓ ਤਸੱਲੀ ਨਾਲ ਵੇਖ ਲਿਓ, ਠੀਕ ਹੈ ਜੀ, ਤੇ ਕੋਈ ਛੱਡ ਕੇ ਨਹੀਂ ਜਾਂਦਾ ਮੇਰਾ ਭਰਾ।
ਇੱਕ ਰਾਸ ਤਸੱਲੀ ਨਾਲ ਵੇਖ ਲੈਣ, ਇਹ ਨਹੀਂ ਗੱਲ ਜਿਹੜਾ ਮੇਰੇ ਤੋਂ ਗਾਂ ਆਨਲਾਈਨ ਮੰਗਾਊਗਾ ਮੈਂ ਖੁਦ ਨਾਲ ਜਾਊਂਗਾ।
ਹਾਂ ਹਾਂ
ਅੱਗੇ ਤੇ ਗੱਡੀ ਵਾਲੇ ਆ ਜਾਂਦਾ ਕਿ ਨਹੀਂ, ਜਿਹੜੀ ਆਨਲਾਈਨ ਜਾਊ ਭਾਵੇਂ ਮੈਨੂੰ 2-3 ਵਾਰ ਕਰਕੇ ਛੱਡ ਕੇ ਆਉਣੀ ਹੋਵੇ, ਮੈਂ ਖੁਦ ਨਾਲ ਜਾਊਂਗਾ।
ਹਾਂ ਹਾਂ ਠੀਕ ਆ,
ਜਾ ਕੇ ਭੈਣ ਭਰਾ ਦੀ ਤਸੱਲੀ ਕਰਾ ਕੇ ਫੇਰ ਉਹਨਾਂ ਤੋਂ ਵਾਪਸ ਗੱਡੀ ਲੈ ਕੇ ਆਊਂਗਾ।
ਬਸ ਠੀਕ ਆ ਜੀ,
ਜਿਹੜੇ ਪੈਸੇ ਖਾਤੇ 'ਚ ਪਾਉਣਗੇ ਖਾਤਾ ਨਾਲ ਹੀ ਲੈ ਕੇ ਜਾਊਂਗਾ ਉਹਨਾਂ ਦੇ ਘਰੇ।
ਬਸ ਠੀਕ ਆ, ਠੀਕ ਆ,
ਠੀਕ ਹੈ ਕਿ ਨਹੀਂ? ਮਾੜੀ ਹੋਊ ਤੇ ਖਾਤੇ ਫੇਰ ਪੈਸੇ ਪਾ ਕੇ ਲੱਦ ਕੇ ਲਿਆਉਂਗਾ।
ਬਿਲਕੁਲ।
ਆਹ ਮਗਰੋਂ ਲਾਮਾ ਨਹੀਂ ਦੇਣਾ।
ਲਓ ਵੀ ਤੁਹਾਡਾ ਵੀ ਫਰਜ਼ ਬਣਦਾ ਲੱਖ ਲਾਉਣਾ, ਚਾਹੇ ਕਿਸੇ ਭਰਾ ਨੇ 50,000 ਲਾਉਣਾ, ਕੋਈ 1500 ਦਾ ਤੇਲ ਮਚਾਇਆ ਕੋਈ ਬਹੁਤਾ ਫਰਕ ਨਹੀਂ ਪੈਂਦਾ। ਮੈਂ ਵਾਰ-ਵਾਰ ਬੇਨਤੀ ਕਰਦਾ, ਆਇਆ ਕਰੋ ਮੇਰਾ ਭਰਾ, ਤਸੱਲੀਆਂ ਕਰਿਆ ਕਰੋ, ਕਿਸੇ ਜਾਣਕਾਰ ਬੰਦੇ ਨੂੰ ਲੈ ਆਇਆ ਕਰੋ, ਕੋਈ ਭਰਾ ਨਹੀਂ ਰੋਕਦਾਗਾ ਜਿੱਥੋਂ ਆਪਾਂ ਖਾਸ ਤੌਰ ਤੇ ਵੀਡੀਓ ਬਣਾਉਣੇ ਪਾਉਣੇ ਆ, ਠੀਕ ਆ। ਤੇ ਭਿੰਦੇ ਵੀਰ ਇੱਕ ਨੰਬਰ ਬੋਲ ਦੇ।
ਨੰਬਰ ਆ 95923 ਤੇ 75512 88470 ਤੇ 07408।
ਹਾਂ ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਕਰੋ ਸੰਪਰਕ, ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।